ਤੇ ਇੱਥੇ ਜਿੱਥੇ ਆਏ ਨੇ ਨਾ, ਇਥੋਂ ਦੀ ਗੱਲ ਬੜੀ ਬਕੀਮਤੀ ਹੈ। ਤੁਹਾਡੇ ਵਡੇਰਿਆਂ ਨੇ ਬੇਨਤੀ ਕੀਤੀ, ਪਾਤਸ਼ਾਹ ਅਸੀਂ ਅਮਾਤੜਾ ਤੇ ਸਾਰਿਆਂ ਦਾ ਲੰਗਰ ਸਾਡੇ ਵਾਸਤੇ ਕਰਨਾ ਔਖਾ ਹੈ, ਤੇ ਜੇ ਸਾਨੂੰ ਦੋ ਦੋ ਸਿੰਘ ਦੇ ਦਿਓ ਨਾ, ਦੋ ਦੋ ਚਾਰ ਚਾਰ ਤੇ ਇੱਕ ਇੱਕ, ਅਸੀਂ ਉਹਨਾਂ ਦੀ ਸੇਵਾ ਕਰਕੇ ਤੇ ਆਪਣੀ ਆਪ ਨੂੰ ਸਫਲਾ ਕਰ ਲਈਏ। ਇਹ ਇਤਿਹਾਸ ਦੀ ਗੱਲ ਜੇ। ਗੁਰੂ ਪਾਤਸ਼ਾਹ ਨੇ ਇੱਕ ਸਿੱਖ ਨੂੰ ਭੇਜਿਆ, ਉਹਦਾ ਨਾਮ ਸੀ ਮਲਿਆਗਰ ਸਿੰਘ। ਮੇਰੀ ਧਿਆਨ ਦੇਣੀ, ਇਹ ਗੱਲ ਬੜੀ ਕੀਮਤੀ ਸਾਖੀ ਹੈ। ਆਪਾਂ ਤਾਂ ਮਾਲ ਮੱਤਾ ਵੇਖਦੇ ਨਾ, ਫਲਾਣੇ ਥਾਂ ਤੇ ਪਕੌੜੇ ਬਣੇ, ਫਲਾਣੇ ਥਾਂ ਤੇ ਜੂਸ ਲੱਗਾ, ਫਲਾਣੇ ਥਾਂ ਤੇ ਆਹ ਤੇ ਫਲਾਣੇ ਥਾਂ ਤੇ ਕੁਲਫੀਆਂ ਨੇ। ਗਰੀਬ ਸਿੱਖ ਨੇ, ਇੱਥੋਂ ਦੀ ਘਟਨਾ ਜੇ ਜਿੱਥੇ ਆਪਾਂ ਬੈਠੇ ਹਾਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਮੈਂ ਗਰੀਬੜਾ ਜਿਹਾ ਤੇ ਮੈਨੂੰ ਇੱਕ ਅੱਧਾ ਸਿੰਘ ਦੇ ਦੇ, ਮੈਂ ਰੋਟੀ ਪਾਣੀ ਖਵਾਵਾਂ। ਮੈਂ ਤੁਹਾਨੂੰ ਪ੍ਰਸੰਗ ਸੁਣਾ ਲਿਆ ਜੀ, ਮੇਰਾ ਕਾਲਜਾ ਕੰਬਦਾ। ਉਹ ਸਿੱਖ ਦੇ ਘਰ ਇੱਕ ਪਾਈਆ ਆਟਾ ਵੀ ਨਹੀਂ। ਸਿੱਖ ਕਿਹੋ ਜਿਹਾ ਚਾਹੀਦਾ? ਆਪਾਂ ਸਿੱਖ ਬੈਠੇ ਆ ਨਾ, ਤੁਸੀਂ ਵੀ ਸਿੱਖ ਬੈਠੇ ਤੇ ਮੈਂ ਵੀ ਤੁਹਾਡਾ ਭਰਾ ਸਿੱਖ ਹਾਂ। ਸਿੱਖ ਬਣਨਾ ਬੜਾ ਔਖਾ ਹੈ। ਭਾਈ ਗੁਰਦਾਸ ਕਹਿੰਦਾ ਗੁਰਸਿੱਖੀ ਬਰੀਕ ਹੈ, ਖੰਡੇ ਧਾਰ ਗੜੀਅਤ ਭੀੜੀ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਉਸ ਗਰੀਬ ਸਿੱਖ ਦੇ ਘਰ ਭਾਈ ਮਲਿਆਗਰ ਸਿੰਘ ਗਿਆ ਤੇ ਹੋਇਆ ਕੀ? ਨਾ ਖੀਰ, ਨਾ ਕੜਾਹ, ਨਾ ਫਿੱਕੇ ਚੌਲ ਤੇ ਨਾ ਮਿੱਠੇ ਚੌਲ। ਇਤਿਹਾਸ ਲਿਖਿਆ ਵੀ ਘਰ ਵਾਲੀ ਬੀਬੀ ਨੇ ਪੀਲਾਂ ਉਬਾਲ ਕੇ ਤੇ ਭਾਈ ਸਾਹਿਬ ਦੇ ਅੱਗੇ ਰੱਖ ਦਿੱਤੀਆਂ ਪੀਲਾਂ। ਨਾ ਕੋਈ ਮਿੱਠਾ ਤੇ ਨਾ ਸਲੂਣਾ, ਪੀਲਾਂ ਲੂਣ ਪਾ ਕੇ ਨਾ ਉਬਾਲ ਕੇ ਤੇ ਅੱਗੇ ਰੱਖ ਦਿੱਤੀਆਂ। ਭਾਈ ਸਾਹਿਬ ਨੇ ਅਰਦਾਸ ਕੀਤੀ, ਜਿਹੜੇ ਭੰਡਾਰਿਓਂ ਭੰਡਾਰੇ ਛਕੇ ਭੰਡਾਰੇ ਭਰਪੂਰ ਕਰਦੇ। ਤੇ ਆਪਾਂ ਤਾਂ ਕਹਿਣਾ ਸੀ ਫਲਾਣੇ ਦੇ ਘਰ ਗਏ ਤੇ ਉਹਨਾਂ ਨੇ ਪੂਰਾ ਖੀਰ ਨਹੀਂ ਖਵਾਈ, ਆ ਤਾਂ ਆਪਾਂ ਤਾਂ ਫਲਾਣੇ ਦੇ ਘਰ ਗਏ ਉਹਨਾਂ ਨੇ ਜਰਦਾ ਨਹੀਂ ਭੂਰਾ ਬਣਾਇਆ। ਕੋਈ ਰੋਟੀ ਨਹੀਂ, ਕੋਈ ਖੀਰ ਨਹੀਂ, ਕੋਈ ਕੜਾਹ ਨਹੀਂ, ਸਿਰਫ ਪੀਲਾਂ ਉਬਾਲ ਕਰਕੇ ਤੇ ਭਾਈ ਸਾਹਿਬ ਦੇ ਅੱਗੇ ਰੱਖੀਆਂ, ਮਾੜਾ ਜਿਹਾ ਲੂਣ ਪਾਇਆ। ਗੁਰੂ ਕੇ ਸਿੱਖ ਨੇ ਅਰਦਾਸ ਕੀਤੀ, ਪਾਤਸ਼ਾਹ ਮੈਂ ਪਕਵਾਨ ਖਾਧੇ ਨੇ, ਭੰਡਾਰੇ ਭਰਪੂਰ ਕਰ, ਕਾਲ ਕੰਟਕ ਦੂਰ ਕਰ ਦੇ। ਜਿਸ ਭੰਡਾਰਿਓਂ ਭੰਡਾਰੇ ਛਕੇ ਭੰਡਾਰੇ ਭਰਪੂਰ ਕਰ, ਕਾਲ ਕੰਟਕ ਦੂਰ ਕਰ, ਲੋ ਲੰਗਰ ਤਪਦੇ ਰੱਖੋ। ਤੇ ਗੁਰਮੁਖੋ ਸ਼ਰੀਕਾ ਬੜਾ ਬੁਰਾ ਹੁੰਦਾ ਹੈ। ਇਹ ਲਫ਼ਜ਼ ਮੈਂ ਹਰ ਰੋਜ਼ ਕਹਿਣਾ, ਸਕੇ ਸ਼ਰੀਕ ਬਣ ਜਾਣ, ਇਹਦੇ ਤੋਂ ਵੱਡਾ ਵੈਰੀ ਕੋਈ ਨਹੀਂ। ਜੇ ਸ਼ਰੀਕ ਸਕੇ ਬਣ ਜਾਣ ਤੇ ਇਹਦੇ ਤੋਂ ਵੱਡੀਆਂ ਬਾਹਾਂ ਕੋਈ ਨਹੀਂ। ਸਾਰੇ ਸਿੱਖ ਰੋਟੀ ਪਾਣੀ ਖਾ ਕੇ ਗੁਰਦੇਵ ਕੋਲ ਗਏ ਤੇ ਜਿਹੜੇ ਉਹ ਸਿੱਖ ਨਾਲ ਈਰਖਾ ਕਰਦੇ ਨੇ ਗਰੀਬ ਨਾਲ, ਉਹ ਕਹਿੰਦੇ ਜੀ ਪੁੱਛੋ ਭਲਾ ਕੀ ਕੀ ਖਾ ਕੇ ਆਏ ਨੇ। ਭਾਵ ਉਹ ਗਰੀਬ ਦੀ ਬਦਨਾਮੀ ਹੋਵੇ, ਉਹਦੀ ਮਿੱਟੀ ਪੁੱਟਣ ਲਈ। ਕਹਿੰਦੇ ਭਲਾ ਕੀ ਕੀ ਖਾ ਕੇ ਆਏ ਨੇ। ਜੋ ਕਿਸੇ ਨੇ ਖਾਧਾ ਸੀ, ਕਿਸੇ ਨੇ ਆਖਿਆ ਜੀ ਮੈਂ ਖਿਚੜੀ ਖਾਧੀ ਹੈ, ਕਿਸੇ ਨੇ ਆਖਿਆ ਜੀ ਮਿੱਠੇ ਚੌਲ ਖਾਧੇ ਨੇ। ਜਦੋਂ ਮਲਿਆਗਰ ਸਿੰਘ ਨੂੰ ਪੁੱਛਿਆ ਨਾ ਤੇ ਕਹਿੰਦਾ ਪਾਤਸ਼ਾਹ ਮੈਂ ਕੀ ਦੱਸਾਂ, ਮੈਨੂੰ ਇਹਨਾਂ ਇੰਨਾ ਕੁਝ ਖਵਾਇਆ ਵੀ ਮੇਰੀ ਜ਼ਬਾਨ ਛੋਟੀ, ਮੈਂ ਦੱਸ ਹੀ ਨਹੀਂ ਸਕਦਾ। ਹੈਰਾਨੀ ਦੀ ਗੱਲ। ਹੁਣ ਸ਼ਰੀਕਾਂ ਨੇ ਤਾਂ ਉਹਦੀ ਭੰਡੀ ਕਰਨੀ ਸੀ, ਬਦਨਾਮੀ ਕਰਨੀ ਸੀ, ਤੇ ਜਿਹੜਾ ਰੋਟੀ ਖਾ ਕੇ ਆ ਉਹ ਕਹਿੰਦਾ ਜੀ ਮੈਂ ਤਾਂ ਇੰਨਾ ਕੁਝ ਖਾ ਕੇ ਤੇ ਮੈਂ ਕਦੇ ਖਾਧਾ ਹੀ ਨਹੀਂ। ਉਹ ਸਿੱਖ ਜਿਹਦੇ ਘਰ ਗਏ ਸਨ, ਗੁਰਦੇਵ ਨੇ ਉਸ ਸਿੱਖ ਨੂੰ ਪਾਸੇ ਕਰਕੇ ਪੁੱਛਿਆ ਵੀ ਗੁਰਮੁਖਾ ਲਾਗੇ ਆ, ਤੁਸਾਂ ਭਲਾ ਕੀ ਖਵਾਇਆ? ਉਹ ਰੋ ਪਿਆ, ਕਹਿਣ ਲੱਗਾ ਜੀ ਕੀ ਖਵਾਉਣਾ ਸੀ ਮਹਾਰਾਜ, ਸਾਡੇ ਘਰ ਤਾਂ ਪਾਈਆ ਆਟਾ ਵੀ ਨਹੀਂ ਸੀ, ਅਸੀਂ ਪੀਲਾਂ ਉਬਾਲ ਕਰਕੇ ਤੇ ਲੂਣ ਪਾ ਕੇ ਇਹਨੂੰ ਖਵਾਈਆਂ ਨੇ, ਲੂਣ ਪਾ ਕੇ। ਤੇ ਗੁਰਦੇਵ ਨੇ ਆਖਿਆ ਮਲਿਆਗਰ ਸਿਆਂ ਇਹ ਕੀ ਆਂਦਾ ਤੇ ਤੂੰ ਕੀ ਆਨਾ? ਤੂੰ ਇਹ ਕਹਿਣਾ ਵੀ ਮੈਨੂੰ ਇੰਨਾ ਕੁਝ ਖਵਾਇਆ ਵੀ ਕਦੇ ਮੈਂ ਖਾਧਾ ਨਹੀਂ, ਇਹ ਕਹਿੰਦਾ ਪੀਲਾਂ ਖਵਾਈਆਂ। ਤੇ ਕਹਿਣ ਲੱਗਾ ਪਾਤਸ਼ਾਹ ਮੈਂ ਝੂਠ ਥੋੜਾ ਬੋਲਿਆ, ਮੈਂ ਜ਼ਿੰਦਗੀ 'ਚ ਅੱਜ ਤੱਕ ਕਦੇ ਪੀਲਾਂ ਖਾਧੀਆਂ ਹੀ ਨਹੀਂ, ਮੈਂ ਪਹਿਲੀ ਵਾਰ ਖਾਧੀਆਂ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਖਿਆ ਸਿੱਖਾ ਤੂੰ ਇਹਦਾ ਪਰਦਾ ਢੱਕਿਆ ਤੇ guru ਤੇਰਾ ਪਰਦਾ ਢੱਕੇਗਾ। ਮੈਂ ਜਿੰਨੇ ਤੁਸੀਂ ਮੇਰੇ ਭੈਣ ਭਰਾ ਹੋ ਨਾ, ਮੈਂ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਵਿੱਚੋਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਕਿਸੇ ਦਾ ਪਰਦਾ ਪਾੜਿਆ ਨਾ ਕਰੋ, ਪਰਦੇ ਢੱਕਿਆ ਕਰੋ ਤੇ guru ਸਾਡਾ ਪਰਦਾ ਢੱਕੇਗਾ। ਐਸ ਥਾਂ ਦਾ ਤੇ ਜਿੱਥੇ ਆਪਾਂ ਬੈਠੇ ਨਾ, ਇਸ ਥਾਂ ਦਾ ਇਤਿਹਾਸ ਇਹ ਜੇ ਸਿੱਖਾ ਤੂੰ ਇਹਦਾ ਪਰਦਾ ਢੱਕਿਆ, guru ਤੇਰਾ ਢੱਕੇਗਾ। ਤੇ ਇਸ ਥਾਂ ਤੇ ਮੈਂ ਤੁਹਾਨੂੰ ਸੁਨੇਹਾ ਦੇਣਾ, ਕਿਸੇ ਦੀ ਕਮਜ਼ੋਰੀ ਵੇਖ ਕੇ ਉਹਦੀਆਂ ਗੱਲਾਂ ਨਾ ਕਰਿਆ ਕਰੋ, ਪਰਦਾ ਪਾਇਆ ਕਰੋ, ਵਾਹਿਗੁਰੂ ਸਾਡੇ ਤੇ ਪਰਦਾ ਪਾਏਗਾ।